ਮਾਨਜੋ ਕਾਰਜਕਾਰੀ ਚੇਅਰਮੈਨ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਤੇ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਹੁਕਮ ਅਨੁਸਾਰ ਅੱਜ ਅਸੀਂ ਲੋਕ ਅਦਾਲਤ ਦਾ ਆਯੋਜਨ ਕਰਨ ਜਾ ਰਹੇ ਹਾਂ ਇਹ ਲੋਕ ਅਦਾਲਤ ਇੱਕ ਕੜੀ ਵਾਰ ਅਸੀਂ ਆਯੋਜਨ ਕਰਦੇ ਹਾਂ ਇਹ ਤੀਜੀ ਲੋਕ ਅਦਾਲਤ ਹੈ ਜਿਹੜੀ ਇਸ ਸਾਲ ਦੀ ਅਸੀਂ ਆਯੋਜਨ ਕਰਨ ਜਾ ਰਹੇ ਹਾਂ ਲੋਕ ਅਦਾਲਤ ਦਾ ਮਤਲਬ ਮੁੱਖ ਮੰਤਵ ਸਾਡਾ ਇਹ ਹੁੰਦਾ ਹੈ ਕਿ ਲੋਕਾਂ ਨੂੰ ਸਸਤਾ ਛੇਤੀ ਨਿਆਂ ਪ੍ਰਦਾਨ ਕੀਤਾ ਜਾ ਸਕੇ ਤੇ ਝਗੜਿਆਂ ਦਾ ਨਿਪਟਾਰਾ ਸੁਖਾਲੇ ਮਾਹੌਲ ਵਿੱਚ ਹੋ ਸਕੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਸ ਤੋਂ ਪਹਿਲਾਂ ਜਿਹੜੀ ਪਿਛਲੀ ਲੋਕ ਅਦਾਲਤ ਸੀ ਉਹ ਅਸੀਂ 24/5/2025 ਨੂੰ ਲਾਈ ਸੀ ਉਸ ਲੋਕ ਅਦਾਲਤ ਵਿੱਚ 9744 ਕੇਸਾਂ ਵਿੱਚੋਂ ਲਗਭਗ 70029 ਕੇਸਾਂ ਦਾ ਨਿਪਟਾਰਾ ਅਸੀਂ ਕੀਤਾ ਸੀ ਤੁਸੀਂ ਇਹ ਦੇਖ ਸਕਦੇ ਹੋ ਕਿ ਕਿੰਨੇ ਕੇਸ ਜਿਹੜੇ ਡਿਲੇ ਹੋ ਰਹੇ ਸੀਗੇ ਅਸੀਂ ਪਿਛਲੀ ਲੋਕ ਅਦਾਲਤ 'ਚ ਨਿਪਟਾਰਾ ਕੀਤਾ ਸੀਗਾ ਮੈਂ ਇੱਕ ਹੋਰ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਸ ਲੋਕ ਅਦਾਲਤ 'ਚ ਅਸੀਂ دیਵਾਨੀ ਕੇਸ ਰਾਜੀਨਾਮਾ ਹੋਣ ਵਾਲੇ ਫੌਜਦਾਰੀ ਕੇਸ ਪਰਿਵਾਰਿਕ ਝਗੜੇ ਦੇ ਕੇਸ 138 ਦੇ ਚੈੱਕ ਬਾਉਂਸ ਦੇ ਕੇਸ ਇਹ ਸਾਰੇ ਕੇਸਾਂ ਨੂੰ ਅਸੀਂ ਡੀਲ ਕਰਨ ਜਾ ਰਹੇ ਹਾਂ ਮੈਂ ਸਾਰੇ ਤੁਹਾਡੇ ਤਰਫ ਥਰੂ ਲੋਕ ਅਦਾਲਤ ਨੂੰ ਬੁajariਸ਼ ਕਰੂੰਗਾ ਕਿ ਵੱਤ ਵੱਤ ਇਸ ਲੋਕ ਅਦਾਲਤ ਵਿੱਚ ਪਾਰਟਿਸਪੇਟ ਕਰਨ ਜਿਸ ਨਾਲ ਉਹਨਾਂ ਕੇਸਾਂ ਦਾ ਨਿਪਟਾਰਾ ਛੇਤੀ ਹੋ ਸਕੇ ਇਸ ਲੋਕ ਅਦਾਲਤ ਵਿੱਚ ਅਸੀਂ 13241 ਕੇਸਿਸ ਫਿਕਸ ਕੀਤੇ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ 9000 ਕੇਸਿਸ ਦੇ ਲਗਭਗ ਦਾ ਨਿਪਟਾਰਾ ਕਰ ਸਕਾਂਗੇ ਇਸ ਲੋਕ ਅਦਾਲਤ ਜਿਸੀਂ ਲਗਭਗ 13 ਬੈਂਚਸ ਲਾਏ ਹੈ 10 ਬੈਂਚ ਹੈ ਜਿਹੜੇ ਉਹ ਫਰੀਦਪੁਰ ਜੁਡੀਸ਼ੀਅਨ ਕੋਰਟ ਕੰਪਲੈਕਸ ਵਿੱਚ ਹੈ ਦੋ ਬੈਂਚਸ ਜੈਤੂ ਤੇ ਇੱਕ ਬੈਂਚ ਸਥਾਈ ਲੋਕ ਅਦਾਲਤ ਦੇ ਅਦਾਸੀ ਲਾਇਆ ਹੋਇਆ ਹੈ ਮੈਂ ਬਤੌਰ ਇੰਚਾਰਜ ਜ਼ਿਲ੍ਹਾ ਐਂਡ ਸੈਸ਼ਨ ਜੱਜ ਤਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਇਸ ਲੋਕ ਅਦਾਲਤ ਦਾ ਫਾਇਦਾ ਲਵਾਂ ਤਾਂ ਕਿ ਜਿਹੜਾ ਬੋਝ ਹੈ ਜੁਡੀਸ਼ਰੀ ਤੇ ਜਾਂ ਤੁਹਾਡੇ ਤੇ ਉਹ ਸਾਡਾ ਛੇਤੀ ਖਤਮ ਹੋ ਸਕੇ ਤੁਹਾਨੂੰ ਫਿਰ ਮੈਂ ਦੱਸਣਾ ਚਾਹੂੰਗਾ ਕਿ ਲੋਕ ਅਦਾਲਤ ਛੇਤੀ ਤੇ ਸਫਤਾ ਨਿਆਂ ਦਿਨਾਂਦਾ ਹੈ ਇੱਕ ਸੁਖਾਲੇ ਮਾਹੌਲ ਵਿੱਚ ਅਨਦਰ ਮੁਕਦਮਾ ਦਾ ਨਿਪਟਾਰਾ ਹੁੰਦਾ ਹੈ ਐਸ ਮਕਦਮੇ ਦੀ ਐਸ ਆਰਡਰ ਦੀ ਜਿਹੜੇ ਲੋਕ ਅਦਾਲਤ ਦੇ ਆਰਡਰ ਹੈ ਉਹਨਾਂ ਦੀ ਕੋਈ ਅਪੀਲ ਨਹੀਂ ਹੁੰਦੀ ਜਿਹਦੇ ਕਾਰਨ ਚੀਜ਼ਾਂ ਪਰਮਾਨੈਂਟਲੀ ਸੈਟਲ ਹੋ ਜਾਂਦੀਆਂ ਮੈਂ ਐਸੀ ਸ਼ਬਦਾਂ ਨਾਲ ਆਪਣੀ ਗੱਲ ਸਮਾਪਤ ਕਰਾਂਗਾ ਤੇ ਤੁਹਾਨੂੰ ਫੇਰ ਰਿਕਵੈਸਟ ਕਰਾਂਗਾ ਕਿ ਐਸ ਲੋਕ ਅਦਾਲਤ ਦਾ ਵੱਧ ਤੋਂ ਵੱਧ ਫਾਇਦਾ ਚੁਕੋ ਬਹੁਤ ਇਹ ਜਿਹੇ ਕੇਸਿਸ ਹੈ ਜਿੰਨੇ ਸਾਡੇ ਜੁਡੀਸ਼ੀਅਲ ਆਫੀਸਰ ਨੇ ਮਿਹਨਤ ਕਰਕੇ ਬੜੇ ਪੁਰਾਣੇ ਕੇਸਿਸ ਨੂੰ ਸੈਟਲ ਕੀਤਾ ਹਰ ਕੇਸ ਆਪਣੇ ਆਪ ਵਿੱਚ ਹੀ ਡਿਫਰੈਂਟ ਹੁੰਦਾ ਹੈ ਤੇ ਮੈਂ ਇਹ ਕਹੂੰਗਾ ਕਿ ਇਹ ਜਿਹੜਾ ਲੋਕ ਅਦਾਲਤ ਦਾ ਕੰਟੀਨਿਊਸ ਪ੍ਰੋਸੈਸ ਹੈ ਇਹ ਚੱਲਦਾ ਰਹਿਣਾ ਚਾਹੀਦਾ ਹੈ ਜਿਨ੍ਹਾਂ ਦੇ ਕਾਰਨ ਲੋਕਾਂ ਨੂੰ ਇਸ ਨਿਆ ਛੇਤੀ ਮਿਲ ਸਕੇ ਫੈਮਿਲੀ ਜਿਹੜੇ ਕੇਸਿਸ ਹੈ ਫੈਮਿਲੀ ਕੋਰਟ ਦੇ ਕੇਸਿਸ ਉਹ ਫੈਮਿਲੀ ਕੋਰਟ ਦੇ ਕੇਸਿਸ ਸਾਡੇ ਜੁਡੀਸ਼ੀਅਲ ਆਫੀਸਰ ਦੀ ਹੈਲਪ ਨਾਲ ਜਾਂ ਪਾਰਟੀਆਂ ਨੂੰ ਸੁਝਾਣ ਦੇ ਬਾਅਦ ਅਸੀਂ ਦੇਖਿਆ ਕਿ ਜੀ ਉਹ ਕਾਫੀ ਸੈਟਲ ਹੋ ਗਏ ਜਿਹੜੇ ਨਿਟੀਗੇਸ਼ਨ ਚਾਰ ਚਾਰ ਨਿਟੀਗੇਸ਼ਨ ਇੱਕੀ ਪਾਰਟੀ ਦੀ ਸੀਗੀ ਉਹ ਉਥੇ ਸੁਖਾਲੇ ਮਾਹੌਲਿਕ ਖਤਮ ਹੋ ਗਿਆ